ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਥਾਣਾ ਸਿਟੀ ਫਾਜ਼ਿਲਕਾ ਵਿੱਚ ਖੜੇ ਦਰਜਨਾਂ ਮੋਟਰਸਾਈਕਲ ਅਤੇ ਵਹੀਕਲ ਹੁਣ ਵੀ ਆਪਣੇ ਅਸਲੀ ਮਾਲਕਾਂ ਦੀ ਉਡੀਕ ਕਰ ਰਹੇ ਹਨ। ਜੀ ਹਾਂ, ਪੁਲਿਸ ਵੱਲੋਂ ਲਗਾਤਾਰ ਇਹਨਾਂ ਵਹੀਕਲਾਂ ਦੇ ਮਾਲਕਾਂ ਨੂੰ ਟਰੇਸ ਕਰਨ ਦੀ ਕਾਰਵਾਈ ਜਾਰੀ ਹੈ। ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਅਨੁਸਾਰ ਜਿਨ੍ਹਾਂ ਵਹੀਕਲਾਂ ਦੀ ਆਰਸੀ ਬਣੀ ਹੋਈ ਸੀ, ਉਹਨਾਂ ਦੇ ਮਾਲਕਾਂ ਨੂੰ ਪੁਲਿਸ ਵੱਲੋਂ ਇੱਕ ਇੱਕ ਕਰਕੇ ਟਰੇਸ ਕੀਤਾ ਜਾ ਰਿਹਾ ਹੈ। ਸ਼੍ਰੀ ਗੰਗਾਨਗਰ, ਅਬੋਹਰ, ਜਲਾਲਾਬਾਦ, ਗੁਰੂ ਹਰਸਹਾਇ ਸਮੇਤ ਕਈ ਸ਼ਹਿਰਾਂ ਤੋਂ ਲੋਕ ਆ ਕੇ ਆਪਣੇ ਮੋਟਰਸਾਈਕਲ ਵਾਪਸ ਲੈ ਚੁੱਕੇ ਹਨ। ਆਰਸੀ ਬਿਨਾਂ ਵਹੀਕਲਾਂ ਦੇ ਮਾਲਕਾਂ ਨੂੰ ਲੱਭਣਾ ਪੁਲਿਸ ਲਈ ਇੱਕ ਵੱਡੀ ਚੁਣੌਤੀ ਤੋਂ ਘੱਟ ਨਹੀਂ। ਪੁਲਿਸ ਨੇ ਇਸ ਕੰਮ ਲਈ ਨਵੀਂ ਖਾਸ ਐਪ ਦੀ ਮਦਦ ਲੈਣੀ ਸ਼ੁਰੂ ਕਰ ਦਿੱਤੀ ਹੈ। ਇਹ ਐਪ ਮਾਲਕਾਂ ਦੀ ਜਾਣਕਾਰੀ ਟਰੇਸ ਕਰਨ ਵਿੱਚ ਪੁਲਿਸ ਦੀ ਵੱਡੀ ਮਦਦ ਕਰ ਰਹੀ ਹੈ ਤੇ ਮੋਟਰਸਾਈਕਲ ਮਾਲਕਾਂ ਦੇ ਹਵਾਲੇ ਤੱਕ ਪਹੁੰਚਾਏ ਜਾ ਰਹੇ ਹਨ। ਐਸਐਚਓ ਲੇਖਰਾਜ ਬੱਟੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਤੁਹਾਡਾ ਮੋਟਰਸਾਈਕਲ ਗੁੰਮ, ਚੋਰੀ ਜਾਂ ਜ਼ਬਤ ਹੋਇਆ ਸੀ ਤਾਂ ਤੁਰੰਤ ਥਾਣਾ ਸਿਟੀ ਫਾਜ਼ਿਲਕਾ ਨਾਲ ਸੰਪਰਕ ਕਰੋ, ਤੁਹਾਡਾ ਵਹੀਕਲ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਫਾਜ਼ਿਲਕਾ ਤੋਂ RB Live Media ਲਈ Rupesh Bansal ਦੀ ਰਿਪੋਰਟ।
ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੇ ਥਾਣਿਆਂ ਦੇ ਵਿੱਚ ਵਹੀਕਲ ਨੇ, ਉਹਨਾਂ ਦੇ ਡਿਸਪੋਜ਼ਲ ਬਾਰੇ ਹਦਾਇਤਾਂ ਕੀਤੀਆਂ ਨੇ, ਜਿਹੜੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਅਸੀਂ ਇਹ ਇੱਕ ਜਿਹੜੀ ਨਵੀਂ ਐਪ ਚੱਲੀ ਹੈ, ਅਸੀਂ ਉਹਦੇ ਥਰੂ ਜਿਹੜੇ ਜਿੰਨੇ ਵੀ ਸਾਡੇ ਵਹੀਕਲ ਨੇ, ਚੇਸੀ ਨੰਬਰ, ਇੰਜਨ ਨੰਬਰ ਪਾ ਕੇ ਜਿਨ੍ਹਾਂ ਦੀਆਂ ਆਰਸੀਆਂ ਬਣੀਆਂ ਹੋਈਆਂ ਨੇ, ਉਹ ਸਾਨੂੰ ਟਰੇਸ ਹੋ ਰਹੇ ਨੇ। ਅਸੀਂ ਘੱਟੋ ਘੱਟ ਜਿਹੜੇ ਨਾ 25 ਤੋਂ 30 ਵਹੀਕਲ ਨੇ ਜਿਹੜੇ, ਉਹ ਅਸੀਂ ਟਰੇਸ ਕਰ ਚੁੱਕੇ ਹਾਂ ਅਤੇ ਮਾਲਕਾਂ ਨਾਲ ਰਾਬਤਾ ਕਾਇਮ ਕਰ ਚੁੱਕੇ ਹਾਂ। ਹੁਣ ਤੱਕ ਅਸੀਂ ਜਿਹੜੇ 10 ਵਹੀਕਲ ਨੇ, ਉਹ ਅਸੀਂ ਅਸਲ ਮਾਲਕਾਂ ਤੱਕ ਜਿਹੜੇ ਪਹੁੰਚਾ ਚੁੱਕੇ ਹਾਂ ਤੇ ਬਾਕੀ 10-15 ਤੱਕ ਵਹੀਕਲ ਨੇ ਜਿਨ੍ਹਾਂ ਦੀਆਂ ਅਦਾਲਤ ਵੱਲੋਂ ਸਪੁਰਦਾਰੀਆਂ ਲੱਗ ਚੁੱਕੀਆਂ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਵੀ ਆਪਣੀ ਜਿਹੜਾ ਵੀ ਕੋਈ ਵਹੀਕਲ ਹੈ, ਆਰਸੀ ਬਣਵਾ ਕੇ ਰੱਖਣ, ਤਾਂ ਜੋ ਕਿਤੇ ਵੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਦੇ ਤੋਂ ਪਤਾ ਲੱਗ ਸਕੇ, ਅਸਲ ਮਾਲਕ ਦਾ ਪਤਾ ਲੱਗ ਸਕੇ। ਐਪ ਰਾਹੀਂ ਮਾਲਕ ਦਾ ਉੱਪਰ ਨਾਂ ਤੇ ਮੋਬਾਈਲ ਨੰਬਰ ਆ ਜਾਂਦਾ, ਚੇਸੀ ਨੰਬਰ, ਇੰਜਨ ਨੰਬਰ ਭਰ ਕੇ ਤੇ ਉਹਦਾ ਮਾਰਕਾ ਭਰ ਕੇ। ਹਾਂਜੀ।
ਅੱਛਾ, ਉਹਦੇ 'ਚ ਮਾਲਕ ਦਾ ਪਛਾਣ ਹੋ ਰਹੀ ਹੈ?
ਮਾਲਕ ਦੀ ਪਛਾਣ ਹੋ ਰਹੀ।
ਤੇ ਫਿਰ ਕਈ ਬਾਈਕ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੀ ਪਛਾਣ ਨਹੀਂ ਹੋ ਪਾ ਰਹੀ?
ਉਹ ਵਹੀਕਲਾਂ ਦੀ ਪਛਾਣ ਹੈ ਜਿਨ੍ਹਾਂ ਦੀ ਆਰਸੀਆਂ ਨਹੀਂ ਬਣੀਆਂ ਹੁੰਦੀਆਂ। ਕਾਫੀ ਵਿੱਚ ਵਹੀਕਲ ਨੇ, ਜਿਵੇਂ ਸਾਡੇ ਕੋਲ 1000 ਤੋਂ ਉੱਪਰ ਜਿਹੜਾ ਵਹੀਕਲ ਹੈ, ਜਿਹੜਾ ਇੱਕ ਦੋ ਸਾਲਾਂ ਦੇ ਵਿੱਚ ਬਰਾਮਦ ਹੋਇਆ, ਤੇ ਉਹਨਾਂ ਦੇ ਵਿੱਚੋਂ ਜਿਹੜੇ 25 ਤੋਂ 30% ਨੇ ਜਿਨ੍ਹਾਂ ਦੀਆਂ ਆਰਸੀਆਂ ਵਿਦਆਊਟ ਨੰਬਰ ਸੀਗੇ, ਆਰਸੀਆਂ ਨਹੀਂ ਬਣੀਆਂ ਹੋਈਆਂ।
ਤੇ ਉਹਦੇ ਵਿੱਚੋਂ ਬਾਕੀ ਮਾਲਕਾਂ ਨੂੰ ਕਿੰਨੇ ਕੁ ਦਿੱਤੇ ਜਾ ਚੁੱਕੇ ਆ?
ਮਾਲਕਾਂ ਨੂੰ ਅਸੀਂ 15 ਵਹੀਕਲ ਜਿਹੜੇ ਨੇ ਉਹ ਵਾਪਸ ਕਰ ਚੁੱਕੇ ਹਾਂ ਤੇ 15-20 ਦੀਆਂ ਹੋਰ ਸਪੁਰਦਾਰੀਆਂ ਮਾਲਕਾਂ ਨੇ ਲਾਈਆਂ ਹੋਈਆਂ।
ਮੇਨ ਇਹ ਹੈ ਵੀ ਲੋਕ ਆਰਸੀ ਜ਼ਰੂਰ ਬਣਵਾਉਣ।
ਆਰਸੀ ਜ਼ਰੂਰ ਬਣਵਾਉਣ। ਆਰਸੀ ਬਣੇਗੀ ਤੇ ਮੋਟਰਸਾਈਕਲ ਜਿਹੜਾ ਕਿਤੇ ਵੀ ਥਾਣੇ 'ਚ ਰਿਕਵਰ ਹੋਵੇਗਾ ਤੇ ਉਹ ਮਾਲਕ ਤੱਕ ਪਹੁੰਚਦਾ ਹੋ ਜਾਏਗਾ। ਸ਼੍ਰੀ ਗੰਗਾਨਗਰ ਤੋਂ ਵੀ ਲੈ ਗਏ, ਅਬੋਹਰ ਤੋਂ ਵੀ ਆਏ ਸੀਗੇ, ਜਲਾਲਾਬਾਦ ਤੋਂ ਵੀ ਆਏ ਨੇ।
ਹੋਰ ਕਿੱਥੋਂ ਕਿੱਥੋਂ ਲੋਕ ਆ ਰਹੇ ਆ ਬਾਈਕ ਲੈਣ?
ਸਾਡੇ ਕੋਲ ਤੁਹਾਨੂੰ ਦੱਸਿਆ, ਗੰਗਾਨਗਰ ਤੋਂ ਵੀ ਆਏ ਆ, ਅਬੋਹਰ ਤੋਂ ਵੀ ਆਏ ਆ, ਜਲਾਲਾਬਾਦ ਤੋਂ ਵੀ ਆਏ ਆ, ਗੁਰੂ ਹਰਸਹਾਇ ਤੋਂ ਵੀ ਆਏ ਆ।
ਜਿਨ੍ਹਾਂ ਦੇ ਚੋਰੀ ਹੋਏ।
ਬਿਲਕੁਲ ਜੀ। ਹਾਂ, ਫਿਰ ਕਾਰਵਾਈ ਤਾਂ ਉਹਨਾਂ ਦਾ ਜਿਹੜਾ ਚਲਾਨ ਹੁੰਦਾ 207 ਚ ਬੰਦ ਹੁੰਦੇ ਨੇ, ਫਿਰ ਉਹਨਾਂ ਨੂੰ ਮਿਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।